ਦਿਨ ਚੜ੍ਹਦੇ ਤੜਕਸਾਰ 4 ਕੁ ਵਜੇ ਗੁਰਦਾਸਪੁਰ ਦੀ nagar nigam ਦੇ ਅਧਿਕਾਰੀ ਪੁਲਿਸ ਨਾਲ ਬਾਜ਼ਾਰ ਵਿੱਚ ਪਹੁੰਚੇ ਤੇ ਸੜਕ ਤੇ ਨਜਾਇਜ਼ ਕਬਜ਼ੇ ਕਰੀ ਬੈਠੇ ਦੁਕਾਨਦਾਰਾਂ ਦੀਆਂ ਦੁਕਾਨਾਂ ਦੇ ਬਾਹਰ ਬਣਾਏ ਥੜੇ ਤੇ ਟੀਨਾਂ ਨੂੰ ਤੋੜ ਦਿੱਤਾ ਗਿਆ। ਸਵੇਰ ਹੁੰਦੇ ਜਦ ਦੁਕਾਨਦਾਰ ਦੁਕਾਨਾਂ ਖੋਲ੍ਹਣ ਨਹਾ ਧੋ ਕੇ ਪਹੁੰਚੇ ਤਾਂ ਪ੍ਰਸ਼ਾਸਨ ਦੀ ਚੱਲ ਰਹੀ ਕਾਰਵਾਈ ਵੇਖ ਕੇ ਹੈਰਾਨ ਰਹਿ ਗਏ। ਦੁਕਾਨਦਾਰਾਂ ਦੇ ਇਕੱਠ ਨੇ ਅਧਿਕਾਰੀਆਂ ਨਾਲ ਇਸ ਤੋੜ-ਫੋੜ ਤੇ ਬਹਿਸ ਵੀ ਕੀਤੀ। ਏਡੀਸੀ ਹਰਜਿੰਦਰ ਸਿੰਘ ਬੇਦੀ ਨੇ ਦੱਸਿਆ ਕਿ ਦੁਕਾਨਦਾਰਾਂ ਨੇ ਤਕਰੀਬਨ ਅੱਧੀ ਸੜਕ ਤੇ ਨਜਾਇਜ਼ ਕਬਜ਼ੇ ਕਰਕੇ ਰੋਕ ਲਈ ਸੀ, ਜਿਸ ਕਰਕੇ ਟ੍ਰੈਫਿਕ ਜਾਮ, ਖਾਸ ਕਰਕੇ ਮਰੀਜ਼ਾਂ, ਐਂਬੂਲੈਂਸਾਂ ਨੂੰ ਪਰੇਸ਼ਾਨੀ ਆਉਂਦੀ ਸੀ। ਇਸ ਦੌਰਾਨ ਹਾਲਾਂਕਿ ਰੇਹੜੀਆਂ ਤੇ ਤਾਂ ਕੋਈ ਕਾਰਵਾਈ ਨਹੀਂ ਕੀਤੀ ਗਈ, ਪਰ ਵਾਰਨਿੰਗ ਜ਼ਰੂਰ ਦੇ ਦਿੱਤੀ ਗਈ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਕਿਵੇਂ ਹੋਈ ਸਵੇਰੇ ਸਵੇਰੇ ਇਹ ਕਾਰਵਾਈ ਤੇ ਕੀ ਕਹਿ ਰਹੇ ਹਨ ਏਡੀਸੀ ਬੇਦੀ।
ਬਾਰ-ਬਾਰ ਲੋਕਾਂ ਤੋਂ ਸਾਨੂੰ ਕੰਪਲੇਨਾਂ, ਰਿਕੁਐਸਟ ਜਾਂ ਬਾਰ-ਬਾਰ WhatsApp ਦੇ ਮਾਧਿਅਮ ਰਾਹੀਂ, ਫੋਨ ਰਾਹੀਂ ਆਉਂਦੀ ਸੀਗੀ ਕਿ ਇਹ ਜਿਹੜੀ ਰੋਡ ਹੈ, ਇੱਥੇ ਕਾਫੀ ਰਸ਼ ਰਹਿੰਦਾ ਅਤੇ ਨਾ ਇੱਥੋਂ ਕੋਈ ਲੰਘ ਸਕਦਾ। ਸਪੈਸ਼ਲੀ ਦੁੱਖ ਉਦੋਂ ਹੁੰਦਾ ਸੀਗਾ ਜਦੋਂ ਮੈਡੀਕਲੀ ਕੋਈ ਅਨਫਿਟ ਹੈ ਜਾਂ ਐਮਰਜੈਂਸੀ ਕੰਡੀਸ਼ਨ ਜਾਂ ਫਿਰ ਵੀ ਨਾ ਲੰਘ ਪਾਏ, ਜਿਹੜੇ 15-20 ਮਿੰਟ ਇੱਥੇ ਖਰਾਬ ਹੋ ਜਾਂਦੇ, ਉਹਨਾਂ ਦੀ ਜ਼ਿੰਦਗੀ ਜਲ ਜਾਂਦੀ ਹੈ। ਹੁਣ ਜੇ ਦੇਖੀਏ ਤੇ ਤੁਸੀਂ ਦੇਖਿਆ ਹੋਏਗਾ, ਅੱਜ ਸਵੇਰੇ ਅਸੀਂ ਪਹਿਲਾਂ ਸਾਰਿਆਂ ਨੂੰ, ਮਤਲਬ ਅੱਜ ਨਹੀਂ, ਮੈਂ ਕਹਾਂਗਾ ਕਿ ਅੱਜ ਤੋਂ 5-7 ਸਾਲ ਦਾ ਇਹਨਾਂ ਦੀ ਆਪਣੀ ਜ਼ਿੰਮੇਵਾਰੀ ਬਣਦੀ ਸੀਗੀ ਸਾਰੇ ਸਾਡੇ ਆਪਣੇ ਸ਼ੋਪਕੀਪਰ ਸੀ ਜਾਂ ਕੰਮ ਕਰਨ ਵਾਲਿਆਂ ਦੀ ਕਿ ਅਸੀਂ ਨਾਜਾਇਜ਼ ਤੌਰ 'ਤੇ ਸੜਕ ਨਾ ਮੱਲੀਏ। ਅਤੇ ਇਸ ਕਰਕੇ ਅੱਜ ਇਹੀ ਸਾਡੀ incrochement ਛਡਾਉਣ ਦੀ ਜਿਹੜੀ ਕਾਰਵਾਈ ਹੈ, ਉਹ ਇਹੀ ਚੀਜ਼ ਨੂੰ ਲੈ ਕੇ ਹੈ ਕਿ ਪਬਲਿਕ ਕਨਵੀਨੀਅੰਸ ਦਿੱਤੀ ਜਾਏ ਤਾਂ ਕਿ ਆਵਾਜਾਈ ਲੋਕਾਂ ਦੀ, ਕਿਸੇ ਤਰ੍ਹਾਂ ਦਾ ਵੀ ਕੋਈ ਪੀੜਤ ਹੈ ਜਾਂ ਕੋਈ ਆਮ ਲੋਕ ਹੈ, ਉਹਨਾਂ ਦੀ ਜਿਹੜੀ ਸੁਖਾਲੀ ਕੀਤੀ ਜਾ ਸਕੇ। ਹੁਣ ਇਸ ਤੋਂ ਇਲਾਵਾ ਅਸੀਂ ਜੋ ਕਾਰਵਾਈ ਕੀਤੀ ਹੈ, ਇਹਦੇ ਵਿੱਚ ਮੈਂ ਤੁਹਾਨੂੰ ਯਕੀਨ ਦਿਵਾਉਂਦਾ, ਇੱਕ ਚੀਜ਼ ਬੜੀ ਜ਼ਰੂਰੀ ਹੈ, ਕਿਉਂਕਿ ਪਿੱਛੇ ਅਸੀਂ ਜਿਹੜੇ ਕਬਜ਼ੇ ਛਡਾਏ ਆ, ਉੱਥੇ ਦੇਖਿਆ ਕਿ ਸਬਜ਼ੀ ਵਾਲਿਆਂ ਦੀ ਰੇਹੜੀਆਂ ਵੀ ਲੱਗੀਆਂ ਸੀ। ਅਸੀਂ ਕਿਸੇ ਤਰ੍ਹਾਂ ਦੀ ਕਿਸੇ ਸਬਜ਼ੀ ਨੂੰ ਨਹੀਂ ਛੇੜਿਆ, ਕਿਸੇ ਤਰ੍ਹਾਂ ਦੇ ਕਿਸੇ ਨੂੰ ਫਰੂਟ ਨੂੰ ਨਹੀਂ ਛੇੜਿਆ। ਹੁਣ ਇਹ ਤੁਸੀਂ ਵੇਖਿਆ ਹੋਏਗਾ, ਪਿੱਛੇ ਅਸੀਂ ਜੇ ਟੀਨਾਂ ਜੇ ਕਿਨੇ ਸੜਕ 'ਤੇ ਪਾਈਆਂ, ਉਹ ਜ਼ਰੂਰ ਲਾਹ ਦਿੱਤੀਆਂ, ਬਟ ਕਿਸੇ ਦੀ ਰੇਹੜੀ ਗਰੀਬ ਦੀ ਲੱਗੀ, ਉਹ ਨਹੀਂ ਛੇੜਿਆ। ਬਟ ਮੈਂ ਤੁਹਾਡੇ ਮਾਧਿਅਮ ਰਾਹੀਂ ਰਿਕੁਐਸਟ ਵੀ ਕਰਦਾ, ਬੇਨਤੀ ਵੀ ਕਰਦਾ ਅਤੇ ਵਾਰਨਿੰਗ ਵੀ ਦਿੰਦਾ ਕਿ ਹੁਣ ਜਿਹੜੀ ਆਪਣੀ ਰੇਹੜੀ ਹੈ, ਆਪਣੀ ਜਿੱਥੇ ਖੁੱਲ੍ਹੀ ਜਗ੍ਹਾ ਤੁਸੀਂ ਲਾ ਲਓ, ਬਟ ਇਹ ਜਿਹੜਾ ਏਰੀਆ ਜਿੱਥੇ ਰਸ਼ ਰਹਿੰਦਾ, ਜਿੱਥੇ ਆਵਾਜਾਈ ਲੋਕਾਂ ਦੀ ਬਹੁਤ ਹੈ, ਇਹ ਮੇਨ ਜਿਹੜਾ ਅੰਮ੍ਰਿਤਸਰ ਨੂੰ ਲਿੰਕ ਕਰਦਾ ਪਿੰਡਾਂ ਨੂੰ, ਉਹ ਰੋਡ ਹੈ। ਇੱਥੇ ਕਿਸੇ ਤਰ੍ਹਾਂ ਦੀ ਕੋਈ ਵੀ incrochement ਜਿਹੜੀ ਹੈ ਆਪਣੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਮੇਰੀ ਪੂਰੀ ਆਪਣੇ ਈਓ ਪਲੱਸ ਮੇਰੀ ਟੀਮ, ਸਾਰਾ ਪ੍ਰਸ਼ਾਸਨ ਇਹੀ ਚਾਹੁੰਦਾ, ਲੋਕ ਵੀ ਚਾਹੁੰਦੇ ਹੈ ਤਾਂ ਕਿ ਜਿਹੜੀ ਆਵਾਜਾਈ ਹੈ ਉਹ ਵਧੀਆ ਹੋ ਸਕੇ। ਇਹਦੇ ਨਾਲ ਮੈਂ ਇਹ ਵੀ ਕਹਾਂਗਾ ਕਿ ਆਵਾਜਾਈ ਵਧੀਆ ਰਹੇਗੀ, ਅਸੀਂ ਇਹਨੂੰ ਹੋਰ ਬਿਊਟੀਫਾਈ ਕਰ ਪਾਵਾਂਗੇ। ਇੱਥੋਂ ਦੇ ਆਮ ਜਿਹੜੇ ਸ਼ੋਪਕੀਪਰਸ ਹੈ, ਉਹਨਾਂ ਨੂੰ ਵੀ ਫਾਇਦਾ ਹੋਏਗਾ, ਕਿਉਂਕਿ ਬਿਊਟੀਫਾਈ ਏਰੀਆ ਹੋਣ ਦੇ ਨਾਲ ਜਿਹੜੀ ਹੈ ਗਾਹਕੀ ਹੈ ਉਹ ਵੀ ਵੱਧ ਜਾਂਦੀ। ਇੱਥੇ ਆਇਆ ਹਜੇ ਮਹੀਨਾ ਹੋਇਆ ਮੈਨੂੰ ਤੇ ਮੈਂ ਇਹਦਾ ਜੰਮਪਲ ਗੁਰਦਾਸਪੁਰ ਦਾ, ਮੈਂ ਜੋ ਇੱਥੋਂ ਜੰਮਿਆ ਪਲਿਆ, ਇੱਥੋਂ ਲੰਘੇ ਆ। ਜਦੋਂ ਮੈਂ ਆਪਣੀ ਸਕੂਟਰ ਮੋਟਰਸਾਈਕਲ ਚਲਾਉਣਾ ਸਿੱਖਿਆ, ਮੈਂ ਇੱਥੇ ਰਸ਼ ਹੀ ਵੇਖਿਆ।
ਉਸ ਤੋਂ ਬਾਅਦ ਮੇਰੇ ਸ਼ੁਰੂ ਤੋਂ ਮਨ 'ਚ ਸੀਗਾ, ਚਲੋ ਕਿ ਜੇ ਅਸੀਂ ਕਿਉਂ ਨਾ ਕਿ ਜਿਹੜੀ ਨਾ, ਕਿਉਂਕਿ ਬਚਪਨ 'ਚ ਅਸੀਂ ਪੁੱਛਦੇ ਕਿ ਯਾਰ ਰੋਡ ਇੰਨੀ ਛੋਟੀ ਹੈ, ਇਹ ਐਡੀ ਵੱਡੀ ਰੋਡ ਕਿੱਥੇ ਗਈ? ਹੁਣ ਜਦੋਂ ਅੱਜ ਅਸੀਂ ਪ੍ਰਸ਼ਾਸਨ 'ਚ ਆਏ, ਜਦੋਂ ਅਸੀਂ ਸਾਰਾ ਡਾਟਾ ਕਢਾਇਆ, ਦੇਖਿਆ ਕਿ ਇਹਦੇ ਨਾਲੋਂ ਤੇ ਡਬਲ ਰੋਡ ਹੈ ਜਿੰਨੀ ਮੌਜੂਦ ਹੈ। ਉਸ ਕਰਕੇ ਕੀ ਹੈ ਕਿ ਲੋਕਾਂ ਨੇ ਆਪਣੀ ਤੁਸੀਂ ਦੇਖਿਆ ਹੋਏਗਾ ਕਿ ਸਬਜ਼ੀ ਵਾਲੇ ਨੇ ਕਿਸੇ ਨੇ ਆਪਣੀ ਦੁਕਾਨ ਪਿੱਛੇ ਖਾਲੀ ਛੱਡੀ ਹੈ ਤੇ ਅੱਗੇ ਆਣ ਕੇ ਸਾਰਾ ਜਿਹੜਾ ਸਮਾਨ ਆ ਉਹ ਸੜਕ ਤੇ ਲਾਇਆ। ਮੈਂ ਇਹੀ ਹੁਣ ਤਾਂ ਕਹਿੰਦਾ ਕਿ ਅਸੀਂ ਇਹੋ ਜਿਹੇ ਕੰਮ ਨਾ ਕਰੀਏ, ਅਸੀਂ ਰਲ ਮਿਲ ਕੇ ਚੱਲੀਏ, ਆਪਣੇ ਸ਼ਹਿਰ ਨੂੰ ਵਧੀਆ ਬਣਾਈਏ ਤੇ ਇੱਕ ਲੋਕਾਂ ਨੂੰ ਵੀ ਹੋਏ ਕਿ ਵਾਕਈ ਪ੍ਰਸ਼ਾਸਨ ਹੀ ਵਧੀਆ ਕੰਮ ਕਰ ਰਿਹਾ। ਸਾਡੇ ਜਿਹੜੇ ਨਿੱਜੀ ਸ਼ੋਪਕੀਪਰ ਉਹ ਵੀ ਜ਼ਿੰਮੇਵਾਰ ਹੈ, ਉਹ ਵੀ ਜਿਹੜੀ ਆਪਣੀ ਕੋਈ ਚੀਜ਼ ਰੱਖਦੇ ਆ ਆਪਣੀ ਮਾਲਕੀ ਦੇ ਅੰਦਰ ਰੱਖਦੇ। ਅੱਜ ਜਿਹੜੀ ਸਾਡੀ ਕਾਰਵਾਈ ਹੈ ਉਹ ਕਾਰਵਾਈ ਇਹੀ ਸੀਗੀ ਕਿ ਉਹ ਚੀਜ਼ਾਂ ਹਟਾਈਏ ਜਿਹੜੀਆਂ ਐਟਲੀਸਟ ਇਮੀਡੀਏਟਲੀ ਜਿਹੜੀ ਲੋਕਾਂ ਨੂੰ ਜਿਹੜੀ ਆਵਾਜਾਈ ਦੀ ਸਹੂਲਤ ਦੇ ਸਕਣ। ਇਸ ਤੋਂ ਬਾਅਦ ਕਈਆਂ ਦੇ ਇਹੋ ਜਿਹੇ ਪਰਮਾਨੈਂਟ ਸਟਰਕਚਰ ਵੀ ਬਣੇ ਦੇ ਆ ਜਿਹੜੇ incrochement ਦੇ ਸਾਡੀ ਸੜਕਾਂ ਦੇ ਉੱਪਰ ਹੈ। ਮੈਂ ਹੁਣ ਇਹੀ ਕਹਿਣਾ ਚਾਹਾਂਗਾ, ਇਸ ਤੋਂ ਬਾਅਦ ਸਾਰਿਆਂ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਬੇਨਤੀ ਕਰਦਾ ਕਿ ਇਮੀਡੀਏਟਲੀ ਤੁਸੀਂ ਆਪਣੀ incrochement ਹਟਾ ਲਓ, ਨਹੀਂ ਤਾਂ ਅਸੀਂ ਕਾਰਵਾਈ ਫੇਰ ਆਰੰਭਾਂਗੇ। ਫਿਰ ਜਿਹੜੀ ਕਾਰਵਾਈ ਹੈ, ਫਿਰ ਅਸੀਂ ਜੇ ਕਿਸੇ ਨੇ ਹੁਣ ਅੱਜ ਬੇਨਤੀ ਨਾ ਸੁਣੀ, ਆਪਣੀ ਜਿਹੜਾ ਸਬਜ਼ੀਆਂ, ਫਰੂਟ ਜਾਂ ਕਿਸੇ ਦੀ ਸੋਡੇ ਦੀ ਰੇਹੜੀ ਹੈ, ਹੋਰ ਤਰ੍ਹਾਂ ਦੀਆਂ ਰੇਹੜੀਆਂ ਜੇ ਨਾ ਹਟਾਈਆਂ, ਫਿਰ ਅਸੀਂ ਰੇਹੜੀਆਂ ਆਪਣੀਆਂ ਚੁੱਕ ਕੇ ਲੈ ਕੇ ਜਾਵਾਂਗੇ।
ਹੁਣ ਜੇ incrochement ਹੋਈ ਆ ਤੇ ਹੁਣ ਤੁਹਾਨੂੰ ਉਹਦਾ ਪੈ ਗਿਆ।
ਸਾਹਿਬ ਜੀ, ਅਸੀਂ ਮਾੜੇ ਬੰਦੇ
ਦੂਜੀ ਗੱਲ, ਜੇ ਅਸੀਂ ਚਾਹੀਏ ਤੇ ਤੁਸੀਂ ਇੱਥੇ ਕਾਰੋਬਾਰ ਕਰੋਗੇ। ਜੇ ਅਸੀਂ ਸੀਲ ਕਰਤੀ ਸਾਰੀ ਮੱਛੀ ਮੰਡੀ, ਅਸੀਂ ਕੋਈ ਕਿਰਾਇਆ ਨਹੀਂ ਲਵਾਂਗੇ। ਅਸੀਂ ਅੱਗੇ ਤੋਂ ਕੋਈ ਵੀ ਨਹੀਂ ਤੁਹਾਡੀ ਦੁਕਾਨ ਖੁੱਲਣ ਦੇਣੀ।
ਸਾਹਿਬ ਜੀ, ਆਪਾਂ ਤੁਹਾਡੇ ਕੋਲ ਰਿਕਵੈਸਟ ਕੀਤੀ ਆ, ਤੁਹਾਡੇ ਕੋਲ ਬੇਨਤੀ ਕੀਤੀ ਸਰ।
ਜੇ ਕਹੇਗਾ ਤੇ ਰਿਪੇਅਰ ਕਰਾ ਦਾਂਗੇ, ਕਹੇਗਾ ਤੇ ਰਿਪੇਅਰ ਕਰਾ ਦਾਂਗੇ।
ਨਹੀਂ, ਚਲੋ ਤੁਹਾਡੀ ਮਾਲਕੀ ਨਹੀਂ, ਜਿਹੜੀ ਤੂੰ ਕਰਨਾ ਪਿਆ ਅਸੀਂ ਉਹ ਦੁਕਾਨ ਵੀ ਕਮੇਟੀ ਨੇ ਮੁਰੰਮਤ ਕਰਾ ਦੇਣੀ, ਕਮੇਟੀ ਦੀ ਮਾਲਕੀ ਹੈ।
ਜੇ ਚੱਲੋਗੇ ਸਵਾਦ ਨਾ ਤੇ ਕਰਾ ਦਾਂਗੇ, ਪਰ ਜੇ ਏਦਾਂ ਇਸ਼ੂ ਬਣਾ ਕੇ ਗੱਲ ਕਰਨੀ, ਅਸੀਂ ਨਹੀਂ ਉਹ ਕਰਨ ਦੇਣੀ ਦੁਕਾਨ।
ਸਾਹਿਬ ਜੀ, ਅਸੀਂ ਵੇਖੋ ਤੁਸੀਂ, ਸਾਹਿਬ ਜੀ, ਅਸੀਂ ਤੁਹਾਡੇ ਕੋਲ ਰਿਕੁਐਸਟ ਕੀਤੀ।
ਸ਼ਟਰ ਤੋਂ ਬਾਹਰ ਆਪਾਂ ਸਮਾਨ ਨਹੀਂ ਰੱਖ ਸਕਦੇ, ਤੁਹਾਨੂੰ ਪਤਾ।
ਸਾਹਿਬ ਜੀ, ਅਸੀਂ
ਡੇਢ 18 ਟੈਕਸ ਪਹਿਲਾਂ ਲੱਗਦਾ ਸੀ,
ਕਿੰਨੀ ਵਾਰ ਤੁਹਾਨੂੰ ਸਮਝਾਇਆ, ਕਿੰਨੀ ਵਾਰ ਸਮਝਾਇਆ ਤੁਹਾਨੂੰ?
ਸਾਰੀ ਗੱਲ ਮੰਨਦੇ ਆ ਸਾਹਿਬ, ਅਸੀਂ ਤੁਹਾਡੀ ਸਾਰੀ ਗੱਲ ਮੰਨਦੇ ਆ।
ਪਹਿਲਾਂ 18 ਟੈਕਸ ਲੱਗਦਾ ਸੀ 1.5 2 ਫੁੱਟ ਤੇ 1.5 2 ਫੁੱਟ ਦਾ ਥੜਾ ਵੀ ਨਹੀਂ ਤੁਸੀਂ ਬਣਾ ਸਕਦੇ।
ਸਾਰਾ ਮੱਲ ਕੇ ਤੁਸੀਂ ਬੈਠੇ ਜੇ,
ਕੋਈ ਗੱਲ ਨਹੀਂ, ਮੁਰੰਮਤ ਕਰਾ
ਮੁਰੰਮਤ ਕਰਾ ਦਾਂਗੇ। ਜੇ
ਨਹੀਂ ਪਰ ਸਰ,
ਹੋ ਜਾਏਗੀ ਯਾਰ, ਜਦ ਤੈਨੂੰ ਕਹਤਾ ਹੋ ਜਾਏਗੀ ਯਾਰ।
ਏਦਾਂ ਰੌਲਾ ਪਾਇਆ, ਏਦਾਂ ਕਰੋਗੇ ਤਾਂ ਫੇਰ ਅਸੀਂ ਇੱਕ ਦੁਕਾਨ ਨਹੀਂ ਖੁੱਲਣ ਦੇਣੀ ਇੱਥੇ।
ਨਾ ਨਾ, ਮੈਂ ਤਾਂ ਸੋਚਿਆ ਤੇਰੀ ਮਾਲਕੀ ਆ, ਉਹ
ਸਾਹਿਬ ਖੜਾ, ਪ੍ਰਸ਼ਾਸਨ ਖੜਾ ਵਾ,
ਮਾਲਕੀ
ਮਾਲਕੀ ਸਰਕਾਰੀ
ਏਡੀਸੀ ਸਾਹਿਬ ਖਲੋਤੇ ਆ ਤੁਹਾਡੇ ਕੋਲ,
ਸਾਡੀ ਆ ਜੀ, ਸਾਡੀ ਮਾਲਕੀ ਆ, ਸਾਡੀਆਂ ਦੁਕਾਨਾਂ ਆ
ਮੈਂ ਸਾਹਿਬ ਜੀ ਤੁਹਾਡੀ
ਮਾਲਕ ਸ਼ਹਿਰ ਤੇ ਖਲੋਤੇ
ਸਾਰੀਆਂ।
ਗੱਲ ਸਾਰੀ ਮੰਨਦਾ ਵਾਂ, ਪਰ ਸਾਰੀ।
ਆ। ਤੇਰੀ ਰਿਪੇਅਰ ਹੋ ਜਾਏਗੀ ਯਾਰ, ਰਿਪੇਅਰ ਹੋ ਜਾਏਗੀ, ਹੋ ਜਾਏਗੀ ਯਾਰ,
ਕਰ ਦਾਂਗੇ ਰਿਪੇਅਰ।
ਮੁਰੰਮਤ।
ਕਰਾ ਦੇ।
ਅੱਜ ਓਏ ਇਧਰ ਆ।
ਕੀ ਗੱਲ ਤੇਰੀ?
ਮੱਛੀ ਮੰਡੀ ਚੱਲੂਗੀ ਤੇ ਨਗਰ ਕੌਂਸਲ ਦੇ ਨਾਲ ਤਾਲਮੇਲ ਨਾਲ।